ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਹੜ੍ਹਾਂ ਦੇ ਨਾਲ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਕਈ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਯਾਨੀ ਕਿ ਪੂਰਾ ਪੰਜਾਬ ਜਿਹੜਾ ਇਸ ਹੜ੍ਹ ਨੇ ਤਬਾਹ ਕਰ ਦਿੱਤਾ। ਪਰ ਇਸੇ ਵਿਚਾਲੇ ਕੱਲ੍ਹ ਨਰਿੰਦਰ ਮੋਦੀ ਨੇ ਪੰਜਾਬ ਦੀ ਜਿਹੜੀ ਫੇਰੀ ਕੀਤੀ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਫੇਰੀ ਕੀਤੀ ਹੈ। ਇਸੇ ਦੌਰਾਨ ਪੀਐਮ ਦੇ ਵੱਲੋਂ ਜਿਹੜਾ ਆ ਸੋਲਾਂ ਸੌ ਕਰੋੜ ਦਾ ਪੈਕੇਜ ਦੇਣ ਦਾ ਐਲਾਨ ਕੀਤਾ ਸੀਗਾ। ਇਸ ਦੇ ਪੈਕੇਜ ਨੂੰ ਲੈ ਕੇ ਜਿਹੜਾ ਕਈ ਸਿੱਖ ਜਥੇਬੰਦੀਆਂ ਹੋਣ ਜਾਂ ਫਿਰ ਸਿਆਸੀ ਪਾਰਟੀਆਂ ਹੋਣ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਆ ਬਿਆਨਬਾਜ਼ੀ ਕੀਤੀ ਗਈਆਂ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਪੈਕੇਜ ਤਾਂ ਪੰਜਾਬ ਦੇ ਲਈ ਕੁਝ ਵੀ ਨਹੀਂ ਹੈ। ਤਾਂ ਇਸੇ ਵਿਚਾਲੇ ਅੱਜ ਜਿਹੜਾ ਆ ਨਵੇਂ ਅਕਾਲੀ ਦਲ ਦੇ ਪ੍ਰਧਾਨ Giani Harpreet Singh ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸੋਲਾਂ ਸੌ ਕਰੋੜ ਦਾ ਜਿਹੜਾ ਪੈਕੇਜ ਦਿੱਤਾ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਉਸ ਪੈਕੇਜ ਨੂੰ ਲੈ ਕੇ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਕਿਹਾ ਗਿਆ ਕਿ ਇਹ ਤਾਂ ਸਿਰਫ ਪੰਜਾਬ ਦੇ ਨਾਲ ਮਜ਼ਾਕ ਕੀਤਾ, ਇਹ ਮਜ਼ਾਕ ਤਾਂ ਦਿੱਲੀ 'ਚ ਬੈਠ ਕੇ ਵੀ ਕਰ ਸਕਦੇ ਸੀਗੇ, ਪੰਜਾਬ 'ਚ ਆ ਕੇ ਹੀ ਪੰਜਾਬ ਕਿਉਂ ਕੀਤਾ? ਕਿਉਂਕਿ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਤਬਾਹੀ ਹੋਈ ਹੈ, ਸੋਲਾਂ ਸੌ ਕਰੋੜ ਪੰਜਾਬ ਦੇ ਲਈ ਕੁਝ ਵੀ ਨਹੀਂ ਹੈ। ਤਾਂ ਨਾਲ ਹੀ ਉਹਨਾਂ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਡੇਢ ਪਰਸੈਂਟ ਪੰਜਾਬ ਦੇ ਵਿੱਚ ਜ਼ਮੀਨ ਹੋਣ ਦੇ ਬਾਵਜੂਦ ਵੀ ਚੌਦਾਂ ਪਰਸੈਂਟ ਜਿਹੜਾ ਆ ਇਹਨਾਂ ਦੇ ਵੱਲੋਂ ਫਸਲ ਜਿਹੜੀ ਆ ਮੁਹੱਈਆ ਕਰਾਈ ਗਈ ਆ। ਇਸ ਦੇ ਬਾਵਜੂਦ ਵੀ ਜਿਹੜਾ ਆ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਸਤਾਹਠ ਹਜ਼ਾਰ ਕਰੋੜ ਦਾ ਬਣਦਾ ਹੈ। ਤਾਂ ਜੋ ਇਹਨਾਂ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਇਆ ਰਕਮ ਦਿੱਤੀ ਗਈ ਹੈ ਤਾਂ ਬੱਦੀ ਮਜ਼ਾਕ ਹੈ, ਇਸ ਨੂੰ ਜਿਹੜਾ ਮਜ਼ਾਕ ਨਹੀਂ ਕਰਨਾ ਚਾਹੀਦਾ ਸੀਗਾ। ਪਰ ਇਹ ਮਜ਼ਾਕ ਖਾਸ ਕਰਕੇ ਪੰਜਾਬ ਦੇ ਵਿੱਚ ਆ ਕੇ ਕਿਉਂ ਕੀਤਾ? ਇਹ ਮਜ਼ਾਕ ਤਾਂ ਦਿੱਲੀ ਬੈਠ ਕੇ ਵੀ ਕਰ ਸਕਦੇ ਸੀਗੇ। ਤਾਂ ਇਸੇ ਨੂੰ ਲੈ ਕੇ ਹੋਰ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਭਾਜੀ ਮਾੜਾ ਪਿੱਛੇ ਕਰ ਲਓ ਭਾਜੀ। ਭਾਜੀ ਫਰੇਮ ਚ ਆਉਂਦਾ ਭਾਜੀ, ਪਿੱਛੇ ਕਰ ਲਓ। ਹਾਂਜੀ ਹਾਂਜੀ, ਓਕੇ ਜੀ।
ਓਕੇ ਜੀ, ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੰਜਾਬ ਦੇ ਵਿੱਚ ਬੜੀ ਵੱਡੀ ਤਰਾਸਦੀ ਜਿਹੜੀ ਹੈ ਉਹ ਆਈ ਹੋਈ ਹੈ ਤੇ ਇਸ ਤਰਾਸਦੀ ਦਾ ਮੁਕਾਬਲਾ ਪੰਜਾਬ ਹੀ ਜਿਹੜਾ ਬੜੀ ਸ਼ਿੱਦਤ ਦੇ ਨਾਲ ਕਰ ਰਿਹਾ ਹੈ। ਕਿਸੇ ਤੋਂ ਕੋਈ ਉਮੀਦ ਦੀ ਕਿਰਨ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਦਿੱਤਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ ਇੱਕ ਪੁਆਇੰਟ ਪੰਜ ਪਰਸੈਂਟ ਜ਼ਮੀਨ ਹੈ, ਡੇਢ ਪਰਸੈਂਟ ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ। ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਹਾਂ, ਉਹ ਪੂਰੇ ਭਾਰਤ ਦੇ ਮੁਕਾਬਲੇ ਚੌਦਾਂ ਪਰਸੈਂਟ ਹੈ। ਤੇਈ ਤੇ ਚੌਵੀ ਦੇ ਵਿੱਚ ਜਿਹੜਾ ਪਿੱਛੇ ਸਾਲ ਗੁਜ਼ਰ ਗਿਆ ਤੇਈ ਤੇ ਚੌਵੀ, ਇਸ ਤੇਈ ਤੇ ਚੌਵੀ ਦੇ ਵਿੱਚ ਕੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ ਚਾਰ ਪੁਆਇੰਟ ਅਠਾਸੀ ਲੱਖ ਕਰੋੜ ਹੋਈ ਹੈ, ਜਿਹਦੇ ਵਿੱਚ ਇਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ ਅਠਾਹਠ ਹਜ਼ਾਰ ਤਿੰਨ ਸੌ ਵੀਹ ਕਰੋੜ ਰੁਪਏ ਬਣਦਾ ਹੈ। ਮਤਲਬ ਚੌਦਾਂ ਪਰਸੈਂਟ ਹਿੱਸਾ ਜਿਹੜਾ ਉਹ ਪੰਜਾਬ ਨੇ ਪਾਇਆ ਹੈ ਜੀਡੀਪੀ ਦੇ ਵਿੱਚ ਵੀ। ਤੇ ਜਿਹੜੀ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ, ਇਹ ਬਹੁਤ ਨਿਗੂਣੀ ਰਾਸ਼ੀ ਮਿਲੀ ਹੈ। ਮੈਂ ਸਮਝਦਾ ਕਿ ਇਹ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ, ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ। ਤੇ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ। ਚਾਹੇ ਸਮਾਜਿਕ ਜਥੇਬੰਦੀਆਂ, ਚਾਹੇ ਧਾਰਮਿਕ ਜਥੇਬੰਦੀਆਂ, ਚਾਹੇ ਕਾਰ ਸੇਵਾ ਵਾਲੇ ਮਹਾਂਪੁਰਖ ਹੈ, ਚਾਹੇ ਰਾਜਸੀ ਜਥੇਬੰਦੀਆਂ, ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ। ਪਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਸੀ ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ, ਨੱਬੇ ਦੇ ਕਰੀਬ ਬੀਐਸਐਫ ਦੀਆਂ ਚੌਂਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈ ਤੇ ਇਹ ਜੇ ਸੋਲਾਂ ਸੌ ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ ਛੇ ਸੌ ਕਰੋੜ ਹੀ ਪੈਣਾ। ਇਸ ਲਈ ਅਪੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ, ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਜਿਹੜੇ ਵੀ ਪ੍ਰਭਾਵਿਤ ਹੋਏ ਆ ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ। ਰਕਮ ਤਾਂ ਇੰਨੀ ਕੁ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ, ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ। ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ। ਫਿਰੋਜ਼ਪੁਰ ਦੇ ਵਿੱਚ ਲੱਗਿਆ, ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ, ਹਰੀਕੇ ਲੱਗਿਆ। ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ, ਉੱਥੇ ਵੀ ਸ਼ੁਰੂਆਤ ਕਰਾਵਾਂਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ।
ਔਰ ਫਿਰੋਜ਼ਪੁਰ ਦੇ ਵਿੱਚ ਸਾਡੇ ਕੋਲੇ ਅੱਠ ਸੌ ਤੀਹ ਪਰਿਵਾਰਾਂ ਦੇ ਜਿਹੜੇ ਹੈ ਡਾਟੇ ਜਿਹੜੇ ਆ ਉਹ ਆਏ ਆ, ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਹੈ ਆਹੀ ਪੰਜ ਸੱਤ ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ। ਜਿੰਨਾ ਚਿਰ ਇਹ ਪਰਿਵਾਰ ਉੱਭਰਦੇ ਨਹੀਂ ਹੈ, ਓਨਾ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ। ਸਰਦਾਰ ਰਖੜਾ ਸਾਹਿਬ ਮੇਰੇ ਕੋਲੇ ਬੈਠੇ ਆ, ਕੱਲ੍ਹ ਵੀ ਇਹਨਾਂ ਨੇ ਦਸ ਕਰੋੜ ਰੁਪਈਏ ਦਾ ਜਿਹੜਾ ਐਲਾਨ ਕੀਤਾ ਹੈ, ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਹੈ, ਉਹ ਇਸ ਦਸ ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਵਾਂਗੇ, ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪਏਗੀ, ਤਾਂ ਇੱਕ ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ, ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ। ਮੁੱਕਦੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੋਤ ਧਰਮ ਦੇਖਿਆਂ ਜਿਹੜੇ ਵੀ ਪ੍ਰਭਾਵਿਤ ਨੇ ਅਸੀਂ ਉਹਨਾਂ ਦੀ ਜਿਹੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜਿਹੜੀ ਇਹ ਭਰਪਾਈ ਕਰਨ ਦਾ ਯਤਨ ਕਰਾਂਗੇ, ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਕਿਉਂਕਿ ਅਸੀਂ ਕੋਈ ਰਾਜੇ ਨਹੀਂ, ਅਸੀਂ ਕੋਈ ਮਾਲਕ ਨਹੀਂ ਹੈ, ਅਸੀਂ ਅਕਾਲ ਨਾ ਅਸੀਂ ਸਰਮਾਏਦਾਰ ਹਾਂ ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਹਾਂ, ਤੇ ਜਿੰਨੀ ਕੁ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ ਅਸੀਂ ਉਸ ਝੋਲੀ ਦੇ ਵਿੱਚੋਂ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਜਿਹੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ। ਦਸ ਕਰੋੜ ਰੁਪਈਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ, ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ, ਤੇ ਸਰਦਾਰ ਰਵਿੰਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜ੍ਹ ਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ, ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਹਾਂਗੇ ਔਰ ਓਨਾ ਚਿਰ ਕਰਦੇ ਰਹਾਂਗੇ ਜਿੰਨਾ ਚਿਰ ਪੀੜਤ ਪਰਿਵਾਰ ਜਿਹੜੇ ਹੈ ਉਹ ਉੱਭਰ ਨਹੀਂ ਜਾਂਦੇ। ਚਾਹੇ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ, ਬੱਚਿਆਂ ਦੀਆਂ ਫੀਸਾਂ ਸਟੇਸ਼ਨਰੀ ਹੈ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ, ਪਸ਼ੂਆਂ ਦੇ ਚਾਰੇ ਫੀਡ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਜਿੰਨਾ ਕੁ ਸਾਨੂੰ ਪਰਮਾਤਮਾ ਨੇ ਸਮਰੱਥਾ ਦਿੱਤੀ ਅਸੀਂ ਪਾਉਣ ਦਾ ਯਤਨ ਕਰਾਂਗੇ।
ਸਿੰਘ ਸਾਹਿਬ, ਜਿੰਨੇ ਕੁ ਪੈਸੇ ਦਿੱਤੇ ਆ, ਮੈਨੂੰ ਨਹੀਂ ਲੱਗਦਾ ਕਿ ਇੱਕ ਕਰੋੜ ਰੁਪਇਆ ਜਿਹੜਾ ਇੱਕ ਪਿੰਡ ਨੂੰ ਨਹੀਂ ਮਿਲੇਗਾ।
ਸਤਾਰਾਂ ਸੌ ਪਿੰਡ ਆ ਜੀ, ਤੇ ਇਸ ਹਿਸਾਬ ਨਾਲ ਮੇਰੇ ਖਿਆਲ ਨੱਬੇ ਲੱਖ ਰੁਪਇਆ ਬਣਦਾ ਤੇ ਨੱਬੇ ਲੱਖ ਰੁਪਏ ਨਾਲ ਤਾਂ ਇੱਕ ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ। ਮੈਂ ਪਹਿਲਾਂ ਕਿਹਾ ਕਿ ਇਹ ਇੱਕ ਮਜ਼ਾਕ ਹੈ ਤੇ ਮਜ਼ਾਕ ਦਿੱਲੀਓਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਨਾਉਂਦੇ, ਲੇਕਿਨ ਪੰਜਾਬ ਦੀ ਧਰਤੀ ਤੇ ਆ ਕੇ ਮਜ਼ਾਕ ਕੀਤਾ ਕੇਂਦਰ ਨੇ।
ਸਿੰਘ ਸਾਹਿਬ, ਇਹ ਨਹੀਂ ਲੱਗਦਾ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਇਆ ਇਸ ਤੋਂ ਵੱਧ ਜਿਹੜਾ ਸੰਗਤ ਨੇ ਆਪ ਇਕੱਠਾ ਕਰਕੇ ਲਗਾ ਦੇਣਾ, ਕਿਉਂਕਿ ਡਾਟਾ ਸਾਹਮਣੇ ਨਜ਼ਰ ਆਉਂਦੇ ਅੱਜ।
ਉਹ ਤਾਂ ਸਾਡੀ ਉਹ ਤਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ ਕਿ ਹਮੇਸ਼ਾ ਪੰਜਾਬ ਜਿਹੜਾ ਹੈ ਉਹ ਪੰਜਾਬ ਨਾਲ ਖੜਦਾ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉੱਠੋ, ਪੰਜਾਬ ਨੂੰ ਖੜਾ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸਾਂਭੀਏ। ਐਨ ਆਰ ਆਈਆਂ ਨੂੰ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਮੁੜ ਖੜਾ ਕਰਨ ਦੇ ਲਈ ਆਪਣਾ ਬਣਦਾ ਯੋਗਦਾਨ ਪਾਈਏ, ਛੱਡੀਏ ਅਸੀਂ ਇਹਨਾਂ ਦਾ ਖਹਿੜਾ, ਇਹ ਸਹਾਇਤਾ ਦੇ ਨਾਂ ਤੇ ਮਜ਼ਾਕ ਹੀ ਹੈ।
ਇਹ ਸਿਆਸਤਾਂ ਵੀ ਹੋ ਰਹੀਆਂ ਜੀ ਸਹਾਇਤਾ ਦੇ ਨਾਲ।
ਉਮੀਦ ਰੱਖਦੇ ਹੋ ਕਿ ਕਿੰਨਾ ਕੁ ਅ, ਮਿਲਣਾ ਚਾਹੀਦਾ ਤੁਹਾਨੂੰ ਮੁਆਵਜ਼ਾ?
ਜੇ ਪੰਜਾਹ ਹਜ਼ਾਰ ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ ਸਾਢੇ ਚਾਰ ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ, ਤੇ ਉਸ ਹਿਸਾਬ ਦੇ ਨਾਲ ਬਾਈ ਤੇਈ ਸੌ ਕਰੋੜ ਰੁਪਈਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ।
ਬੰਦਾ
ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ, ਸੜਕਾਂ ਟੁੱਟੀਆਂ ਨੇ, ਸਕੂਲ ਟੁੱਟੇ ਹੈ, ਘਰਾਂ ਘਰਾਂ ਦੀਆਂ ਜਿਹੜੀਆਂ ਨੇ ਉਹ ਬਿਲਡਿੰਗਾਂ ਜਿਹੜੀਆਂ ਨੇ, ਲੈਂਟਰ ਜਿਹੜੇ ਨੇ ਉਹ ਡਿੱਗੇ ਨੇ, ਮੱਝਾਂ ਮਰੀਆਂ ਨੇ, ਮੁਰਗੀਆਂ ਮਰੀਆਂ ਨੇ, ਔਰ ਵੱਡਾ ਜਿਹੜਾ ਨੁਕਸਾਨ ਹੋਇਆ ਜਿਹੜੇ ਨਾ ਹੋਈਆਂ ਨੇ ਛੋਟੇ ਦੁਕਾਨ ਜਿਹੜੇ ਸਮਾਜ ਦੀਆਂ ਦੁਕਾਨਾਂ ਸਾਰਾ ਕੁਝ ਹੈ।
ਸੈਂਟਰ ਇਹ ਵੀ ਸਰਦਾ ਕਿ ਤਿੰਨ ਹਜ਼ਾਰ ਕਰੋੜ ਰੁਪਈਆ ਮਤਲਬ ਐਲਾਨ ਸੀ, ਜਿਹੜੇ ਉਹਨਾਂ ਆਪਣੇ ਅਹ, ਲੋਕ ਸੀਗੇ, ਉਹਨਾਂ ਨੇ ਸੋਲਾਂ ਸੌ ਕਰਤਾ ਤੇਰਾਂ ਹਜ਼ਾਰ ਕਰੋੜ ਦਾ ਜੀ।
ਪਰ ਤੁਹਾਡਾ ਜਿੱਤ ਮੰਤਰੀ ਨੇ
ਮੈਂ ਸਮਝਦਾ ਮਜ਼ਾਕ ਹੈ ਜੀ, ਇਹ ਇੱਕ ਮਜ਼ਾਕ ਹੈ ਤੇ ਇਦੋਂ ਤਾਂ ਨਾ ਕਰਦੇ ਤੇ ਸ਼ਾਇਦ ਸਾਨੂੰ ਤਸੱਲੀ ਰਹਿਣੀ ਸੀ।
ਪਰ ਕੈਬਨਿਟ ਨੇ ਕੈਬਨਿਟ ਨੇ ਜਿਹੜਾ ਵੀਹ ਹਜ਼ਾਰ ਰੁਪਇਆ ਪਹਿਲਾਂ ਅਨਾਉਂਸ ਕਰ ਦਿੱਤਾ ਸੀ ਕਿ ਵੀਹ ਹਜ਼ਾਰ ਰੁਪਇਆ ਮੁਆਵਜ਼ਾ, ਤੁਸੀਂ ਪੰਜਾਹ ਹਜ਼ਾਰ ਰੁਪਇਆ ਕਰਦੇ ਹੋ।
ਮੁੱਖ ਮੰਤਰੀ ਸਾਹਿਬ ਕਹਿੰਦੇ ਜਿਹਦਾ ਰੇਤ,
ਮੁੱਖ ਮੰਤਰੀ ਨੇ ਵੀ ਕਿਤੇ ਮਜ਼ਾਕ ਤੇ ਨਹੀਂ ਸੀ ਕੀਤਾ? ਪ੍ਰਧਾਨ ਮੰਤਰੀ ਦੇ ਆਉਣ ਤੋਂ ਇੱਕ ਦਿਨ ਪਹਿਲਾਂ ਉਹਨਾਂ ਸਰਕਾਰ
ਸਟੇਟ ਨੇ ਡੇਢ ਸਾਲ ਚਾਹੇ ਦਸ ਦਿੰਦੀ ਹੈ ਤੇ ਉਹਦੀ ਅਟੈਚਮੈਂਟ ਕਰਦੀ ਹੈ। ਇਹ ਜਿਹੜਾ ਹੈ ਉਹ ਹੈ ਬੀਜੇਪੀ ਦੇ ਦਾਅਵਾ ਹੈ ਕਿ ਉਹਦਾ ਜਿਹੜਾ ਮੁਆਵਜ਼ੇ ਦੇ ਰੂਪ ਵਿੱਚ ਪ੍ਰਭਾਵ ਮਿਲਦਾ।
ਮੰਤਰੀ ਸਾਹਿਬ ਕਹਿੰਦੇ ਜਿਸ ਦੀ ਅ, ਜਿਸ ਦਾ ਖੇਤ ਉਸ ਦੀ ਰੇਤ ਆ। ਅਜਨਾਲਾ ਸਾਹਿਬ ਲਾਗੇ ਬੈਠੇ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਕੱਲਾ ਪਾਣੀ ਖੜਾ, ਉਹ ਦੋ ਚਾਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੇਤ ਆਈ ਆ। ਤੁਹਾਨੂੰ ਲੱਗਾ ਕਿ ਇਹ ਵੀ ਇੱਕ ਲੋਲੀਪੋਪ ਹੈ ਪੰਜਾਬ ਸਰਕਾਰ ਵੱਲੋਂ?
ਜਿਹੜੀ ਹੈਗੀ ਨਾ ਕੰਸਟਰ ਦੀ ਰੇਤ ਹੁੰਦੀ ਪੰਜ ਪਰਸੈਂਟ ਹੋਣੀ ਹੈ, ਬਸ ਸਾਰੀ ਜਿਹੜੀ ਕਿਸੇ ਕੰਮ ਨਹੀਂ ਆਉਣੀ, ਸਿਰਫ ਭਰਤ ਦੇ ਕੰਮ ਆ ਸਕਦੀ ਹੈ। ਉਹਦਾ ਕੋਈ ਬਹੁਤਾ ਵੱਡਾ ਕਿਸਾਨਾਂ ਨੂੰ ਲਾਭ ਹੈ ਤੇ ਜਿਹਦੇ ਤਾਂ ਆ ਗਈ ਹੈ ਨਾਲ ਤੇ ਉਹਦਾ ਹੋਣਾ ਨੂੰ ਜਿਹੜਾ
ਬਣਾਇਆ ਉਹ ਹਰ ਹਰ ਜਗ੍ਹਾ ਤੇ ਬਣਨਾ ਚਾਹੀਦਾ।
ਸਿੰਘ ਸਾਹਿਬ
ਬਿਲਕੁਲ ਬਣਨਾ ਚਾਹੀਦਾ, ਕਿਉਂਕਿ ਅਸੀਂ ਸਾਡੀ ਕੋਸ਼ਿਸ਼ ਹੈ ਕਿ ਡਾਟੇ ਜੋ ਕੀਤੇ ਜਾਂਦੇ ਨੇ ਗ੍ਰੰਥਾਂ ਕਰਨ ਵਾਸਤੇ ਜਿਹੜਾ ਇਹ ਨਾ ਕਿ ਜਿਹੜੇ ਪਤੇ ਇਹਨਾਂ ਦੇ ਪੰਜ ਹੈ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਜਿਹੜਾ ਹੈ ਵਿੱਤੀ ਮਦਦ ਜਿਹੜੀ ਹੈ ਉਹ ਉਹ ਮਿਲਣੀ ਚਾਹੀਦੀ ਹੈ, ਕਿਉਂਕਿ ਮਹੀਨਾ ਡੇਢ ਮਹੀਨਾ ਉਹ ਵਿਚਾਰੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੇ ਵਿੱਚ ਵੀ ਪਾਣੀ ਆ ਕੇ ਉਹ ਸਿੰਘਾਂ ਦੇ ਪਰਿਵਾਰ ਵੀ ਆਵਾਜ਼ਾਰ ਗ੍ਰੰਥ ਦਾ ਜਿਹੜੇ ਵਧੀਆ ਦੇ ਗ੍ਰੰਥ।
ਸਭ ਵਾਰੀ ਵੇਖਿਆ ਆਣਾ ਵੀ ਪਿਆਰ ਤੇ ਜਿਹੜੇ ਨੇ ਉਹ ਤੋਂ ਉੱਪਰ ਇਹ ਪੰਜਾਬ ਮਦਦ ਕਰਨ ਦੇ ਲਈ ਆਏ ਨੇ, ਵਹੀ ਕੇ ਆਏ ਨੇ, ਪਹਿਲੀ ਵਾਰੀ ਆਏ।
ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਦੇਸ਼ ਦੀ ਮਜ਼ਬੂਤੀ ਸਟੇਟ ਤੇ ਕੇਂਦਰ ਸੰਬੰਧਾਂ ਨਾਲ ਨਹੀਂ ਹੋਣੀ, ਦੇਸ਼ ਦੀ ਸਟੇਟ ਟੂ ਸਟੇਟ ਦੇ ਸੰਬੰਧ ਨਾਲ ਹੋਣੀ ਹੈ। ਜਿੰਨੇ ਸਟੇਟ ਟੂ ਸਟੇਟ ਦੇ ਜਿਹੜੇ ਸਾ ਮਜ਼ਬੂਤ ਹੋਣਗੇ ਉਹਨਾਂ ਨੂੰ ਇਹ ਭਾਰਤ ਕਾਰਨ ਦਾ ਨਾ ਸਟੇਟ ਇੰਟਰ ਸੰਬੰਧ ਇਹਨੇ ਭਾਰਤ ਨੂੰ ਕਮਜ਼ੋਰ ਦਾ ਬਹੁਤਾ ਮਜ਼ਬੂਤ ਹੈ ਤੇ ਸਟੇਟਾਂ ਜਿਹੜੀ ਸਹਾਇਤਾ ਕੀਤੀ ਹੈ ਤੇ ਉਹਨਾਂ ਸਟੇਟਾਂ ਦਾ ਧੰਨਵਾਦ ਕਰਦੇ ਹਾਂ ਜੀ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਆ ਰਿਹਾ ਇੱਕ ਅਜਿਹੇ ਕਿਸਮ ਦਾ ਆਂਤ ਸਿਰਜ ਰਿਹਾ, ਕਿਤੇ ਸਿਤੇ ਸਖਤ ਲੋਕਾਂ ਦੇ ਵਿੱਚ ਪਾੜਾ ਯਤਨ ਕੀਤਾ ਜਾ ਰਿਹਾ ਹੈ, ਕਿਤੇ ਹਿੰਦੂ ਦੇ ਵਿੱਚ ਪਾੜਾ ਯਤਨ ਹੈ। ਮੈਂ ਸਮਝ ਕੇ ਪੰਜਾਬ ਦੇ ਕਦੇ ਬੇਟੇ ਬਣਿਆ ਕਿ ਪੰਜਾਬ ਦਾ ਹੈ ਬੂਟੇ ਉੱਠਦਾ ਹੈ ਤੋੜਨ ਦਾ ਸਿੱਖ ਵਿਰੋਧੀ ਏਜੰਡਾ ਇਹ ਹੈ ਔਰ ਏਜੰਡਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਫਲ ਨਹੀਂ ਹੋਇਆ ਜਾਏਗਾ।
ਜਿਹੜਾ ਕਹਿ ਸੀ ਇਸ ਦੇ ਉੱਤੇ
ਇਹ ਆਜ਼ਾਦ ਪੰਜਾਬ ਨਾਲ ਸੈੱਟ ਹੋਣ ਦਾ ਦੇ ਦੇ ਪ੍ਰਾਂਤ ਘੜੇ ਜਾ ਰਹੇ ਹੈ
ਜੀ। ਸਿਆਸਤ ਤੇ ਵੀ ਵਿਚਰਨਾ ਹੈ, ਇਹ ਆਰਟ ਕਲਾਸ ਵੱਡਾ ਪੰਜਾਬ ਤੇ ਆਰਟ ਕਿਵੇਂ ਜੀ?
ਕਾਂਗਰਸ ਪਾਰਟੀ ਦੇ ਲੀਡਰ।
ਜੀ। ਪੰਜਾਬ ਲਾਗੂ ਹੀ ਨਹੀਂ ਹੋਈਦਾ ਜੀ। ਪੰਜਾਬ ਬਾਰਡਰ ਸਟੇਟ ਸਟੇਟ ਮੈਂ ਕਹਿ ਕਿ ਅੱਸੀ ਕਿਲੋਮੀਟਰ ਰੁੜ ਗਿਆ ਔਰ ਜਿਹੜੀਆਂ ਚੌਂਕੀਆਂ ਰੁੜ ਗਈਆਂ, ਇਹ ਆਰਡੀਐਫ ਦੇ ਜਿਹੜੇ ਨਿਯਮ ਹੈ ਇਹ ਪੰਜਾਬ ਲਾਗੂ ਕਰਦੇ ਆ। ਪੰਜਾਬ ਨੂੰ ਆਰਡੀਐਫ ਦੇ ਮੁਕਤ ਕਰਨੀ ਦਾ ਤੁਹਾਡਾ ਬਾਰਡਰ ਸਟੇਟ, ਤੁਹਾਡਾ ਬਾਰਡਰ ਹੋਣ ਕਰਕੇ ਬਣਦੀ ਹੈ। ਤੁਸੀਂ ਆਰਡੀਐਫ ਦੇ ਨਿਯਮ ਲਾਗੂ ਹੋ, ਆਰਡੀਐਫ ਨਿਯਮ ਬਜਟ ਹੋਣ ਕਰਕੇ ਬਿਲਕੁਲ ਨਹੀਂ ਹੋਣੇ ਚਾਹੀਦੇ।
ਜਿਹੜੇ ਬੰਨ ਟੁੱਟੇ ਦੋਸ਼ੀ ਕਿਹਨੂੰ ਮੰਨਦੇ ਹੋ ਜੀ?
ਪ੍ਰਧਾਨ ਕਾਂਗਰਸ ਪਾਰਟੀ ਦੇ ਵੱਡੇ ਨੇਤਾ ਰਾਹੁਲ ਗਾਂਧੀ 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 ਵੱਲੋਂ ਨਹੀਂ ਆਇਆ ਤੇ ਕੀ?
ਚਲੋ ਨਹੀਂ, ਜਿਹੜੇ ਨਹੀਂ ਆਏ ਨਹੀਂ ਆਏ ਅੱਗੇ ਉਹਨਾਂ ਦਾ।
ਬੰਨ ਟੁੱਟੇ ਵਿੱਚ ਕੇਂਦਰ ਜ਼ਿੰਮੇਵਾਰ ਹੈ ਕਿ ਸਰਕਾਰ ਜ਼ਿੰਮੇਵਾਰ?
ਇਹ ਕੋਈ ਆਫਤ ਪਿੱਛੇ ਬੰਦੇ ਬਹੁਤ ਵੱਡੀਆਂ ਗਲਤੀਆਂ ਤੋਂ ਪਹਿਲੀ ਗਲਤੀ ਹੈ ਹਿਮਾਚਲ ਦੇਸ਼ 'ਚ ਗੈਰ ਕਾਨੂੰਨੀ ਢੰਗ ਦੇ ਇਮਾਰਤਾਂ ਹੋਈਆਂ, ਹਿਮਾਚਲ ਗੈਰ ਕਾਨੂੰਨੀ ਢੰਗ ਦੇ ਹੜ੍ਹਾਂ ਦੀ ਹੋ ਰਹੀ, ਗੈਰ ਕਾਨੂੰਨੀ ਨਾਲ ਉੱਥੇ ਸਭ ਬਣ ਰਹੀਆਂ ਔਰ ਵੱਡੇ ਦੇ ਉੱਤੇ ਫਟਣ ਦੀਆਂ ਕਾਰਵਾਈਆਂ ਹੋ ਔਰ ਉਹਦਾ ਖਮਿਆਜ਼ਾ ਪੰਜਾਬ ਭੁਗਤਣਾ ਪੈ ਰਿਹਾ, ਸਟੇਟਾਂ ਭੁਗਤਣਾ ਪੈ ਰਿਹਾ। ਅਸੀਂ ਚਾਹੁੰਦੇ ਕਮਿਸ਼ਨ ਬਣਨਾ ਚਾਹੀਦਾ ਹੈ, ਉਹ ਹੱਕ ਦੇ ਵਿੱਚ ਪੰਜਾਬ ਹੋਣੇ ਚਾਹੀਦੇ ਨੇ, ਹਿਮਾਚਲ, ਜੰਮੂ ਦੇ ਕੋਈ ਵੀ ਕਸੂਰ ਉਹਦੇ ਵਿੱਚ ਆਪ ਦੇ ਜਿਹੜੇ ਜਾਂ ਦੇ ਅਫਸਰ ਜਿਹੜੇ ਬੈਠੇ ਹੋਣੇ ਆ, ਕਿਉਂਕਿ ਖਾਣ ਜਿਹੜੇ ਇਹਦਾ ਪੰਜਾਬ ਨੂੰ ਚੱਲਣਾ ਪੈਂਦਾ, ਹੇਠਲੀਆਂ ਸਟੇਟਾਂ ਨੂੰ ਜਿਹੜਾ ਉਹ ਪੈਂਦਾ। ਜਾਇਜ਼ ਸਾਰੀਆਂ ਦੂਜਾ ਜਿਹੜੀਆਂ ਹੈ ਹੁਣ ਕਰਕੇ ਬਦਲਣ ਦੀਆਂ ਜਿਹੜੀਆਂ ਹੁੰਦੀਆਂ ਨੇ। ਜੇ ਕੁਦਰਤੀ ਆਈ ਹੈ, ਇਹ ਵੀ ਮੇੜ ਜਿਹੜਾ ਹੈ ਉਹ ਬਹੁਤ ਵੱਡਾ ਹੈ, ਉਹ ਰੋਲ ਹੈ। ਮੈਂ ਕਹਿੰਦਾ ਕਿ ਉਹ ਚ ਇੱਕ ਬਣਾ ਕੇ ਪੀਐਮ ਦੀ ਔਰ ਪੰਮ ਦੇ ਅਧਿਕਾਰੀਆਂ ਦੀ ਜਾਂਚ ਹੋਣੀ ਚਾਹੀਦੀ ਹੈ। ਇਹਨਾਂ ਪ੍ਰੋਟੋਕਾਲ ਜਿਹੜੇ ਆ ਪਾਣੀ ਦੇ ਉਹਨਾਂ ਨੂੰ ਫਾਲੋ ਨਹੀਂ ਕੀਤਾ। ਪੱਚੀ ਪਰਸੈਂਟ ਪਾਣੀ ਦਰਿਆਵਾਂ ਦੇ ਵਿੱਚ ਵਗਦਾ ਰਹਿਣਾ ਚਾਹੀਦਾ, ਲੇਕਿਨ ਇਹ ਪੱਚੀ ਪਰਸੈਂਟ ਪਾਣੀ ਦਰਿਆਵਾਂ ਦੇ ਵਿੱਚ ਛੱਡਦੇ ਨਹੀਂ ਹੈ, ਦਰਿਆ ਸੁੱਕ ਜਾਂਦੇ ਆ, ਪਾਣੀ ਜ਼ਮੀਨ ਦੇ ਥੱਲੋਂ ਜਾਣਾ ਬੰਦ ਕਰ ਦਿੰਦਾ। ਤਾਂ ਇਹ ਬੀਬੀਐਮਬੀ ਦੀ, ਪੌਂਗ ਡੈਮ ਦੀ ਜਿੰਨੇ ਅਧਿਕਾਰੀ ਨੇ ਜਿੱਥੋਂ ਪਾਣੀ ਆਇਆ, ਇਹਨਾਂ ਦੀ ਉੱਚ ਪੱਧਰੀ ਕਮਿਸ਼ਨ ਬਣਾ ਕੇ ਜਾਂਚ ਕਰਨੀ ਚਾਹੀਦੀ ਹੈ।
ਅੱਛਾ ਸਿੰਘ ਸਾਹਿਬ, ਇਹ ਸੁਖਬੀਰ ਸਿੰਘ ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ, ਲਗਾਤਾਰ ਸੜਕਾਂ ਤੇ ਨੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ?
ਪੈਸੇ ਵੰਡ ਰਹੇ ਨੇ ਜੀ,
ਪੈਸੇ ਵੰਡ ਰਹੇ ਨੇ
ਕਰੀ
ਨਗਦ ਪੈਸੇ ਵੰਡ
ਬਕਾਇਦਾ, ਉਹਨਾਂ
ਜਾ, ਕਰੀ ਜਾਣਗੇ ਜੀ,
ਰਹੇ ਨੇ।
ਨੇ ਵੀ ਡੀਜ਼ਲ
ਕਰੀ ਜਾ।
ਚਲੋ ਵੈਸੇ ਤਾਂ ਮੈਂ ਬੋਲਣਾ ਨਹੀਂ, ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਦਾ ਤੇ ਗੁਰਬਾਣੀ ਦਾ ਜੋ ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ, ਤੇ ਜੇ ਵੰਡਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ
ਨਹੀਂ ਨਹੀਂ ਪਰ ਉਹ ਸਰਕਾਰ ਤੋਂ ਮੈਂ ਕਰ ਰਿਹਾ ਉਹ ਸਾਨੂੰ
ਚੱਲ
ਪੈਸੇ। ਚੱਲੇ ਸਭ ਬਹੁਤ ਐਸਾ
ਇਸ ਵੇਲੇ ਬਾਈਬਲ ਫਸਟ ਦੀ ਕਰਵੀਰ ਸਿੰਘ ਬਾਦਲ ਵਾਲੇ ਪਾਸੇ, ਉਹ ਕਹਿੰਦੇ ਕਿ ਚੰਗੀ ਗੱਲ ਆ।
ਜੀ ਲੈ ਲੈਣੀ ਚਾਹੀਦੀ ਹੈ, ਕਿਉਂਕਿ ਇਹ ਸਾਰਾ ਪੈਸਾ ਹਰਿਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਜੀ।
ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸਤ ਲੈਣ ਦੇ ਆ, ਲੋਕ ਹੁੰਦੇ ਆ ਤੇ ਸਿਆਸਤ ਘੇਰ ਕੇ ਆਪਣੇ ਲਾ ਕੇ ਲਾਸ਼ ਤੱਕ ਪਹੁੰਚਾ ਰਹੇ ਨੇ।
ਮੈਂ ਪਹਿਲੇ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ, ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ, ਜਿਹੜੀਆਂ ਸੰਤ ਬਾਬਿਆਂ ਨੇ, ਕਾਰ ਸੇਵਾ ਵਾਲੇ ਨੇ ਯੋਗਦਾਨ ਪਾਇਆ, ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਚੁੱਕਿਆ।
ਸਿੰਘ ਸਾਹਿਬ, ਜਿਹੜਾ ਗੁਰਬਾਣੀ ਵਿੱਚ ਤੁਸੀਂ ਗੱਲ ਕੀਤੀ ਆ,
ਸਿੰਘ ਸਾਹਿਬ,
ਚੱਲ ਬਸ ਕਰ।
ਜਦੋਂ ਤੁਸੀਂ ਜਥੇਦਾਰ ਸੀ ਉਦੋਂ ਨਹੀਂ ਸੀ ਪਤਾ ਲੱਗਾ ਕਿ ਗੁਰਬਾਣੀ ਵਿਕਦੀ ਪਈ ਆ, ਮੈਂ ਕਾਰਵਾਈ ਕਰਾਂ ਜੀ?
ਤਾਂ ਹੀ ਤਾਂ ਉਹਨਾਂ ਨੂੰ ਹੁਕਮ, ਉਹੀ ਹੁਕਮਨਾਮਾ ਜਿਹੜਾ ਮੈਂ ਪੀਟੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਣ ਦਾ, ਤੇ ਮੇਰੀ ਪ੍ਰਜਾ ਕਾਇਆ ਸੀ
ਕੀ ਸਰਕਾਰੀ ਮਦਦ ਆਈ
ਅੱਗੋਂ ਨਾਲ ਤੇ ਨੂੰ ਨਹੀਂ।
ਇਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਪੈਸੇ ਇਸ ਵੇਲੇ ਬੜੀ ਜ਼ਰੂਰਤ ਬਣ ਗਈ ਹੈ, ਕਿਉਂਕਿ ਖੇਤਾਂ ਦੇ ਖੇਤ ਉੱਜੜ ਗਏ ਨੇ, ਇੱਕ ਇਲਾਕਾ ਨਹੀਂ, ਬਹੁਤ ਸਾਰੇ ਬਾਰਡਰ ਬੈਲਟ
ਕੋਈ ਚਿੰਤਾ ਨਹੀਂ,
ਸਾਨੂੰ
ਟੁੱਟੀ ਹੈ।
ਮਿਹਨਤ ਨਾਲ ਵਸਾ ਲੈਣਗੇ।
ਐਨ ਆਰ ਆਈਆਂ ਤੇ ਬਹੁਤ ਵੱਡਾ ਭਰੋਸਾ ਹੈ, ਸਾਨੂੰ ਅਕਾਲ ਪੁਰਖ ਤੇ ਬਹੁਤ ਵੱਡਾ ਭਰੋਸਾ ਹੈ, ਸਾਨੂੰ ਪੰਜਾਬੀਆਂ ਤੇ ਬਹੁਤ ਵੱਡਾ ਭਰੋਸਾ ਹੈ ਕਿ ਅਸੀਂ ਬਚਾਂਗੇ, ਉੱਭਰਾਂਗੇ।
ਪ੍ਰਧਾਨ ਸਾਹਿਬ, ਇਸ ਵੇਲੇ ਉੱਕਾ ਪੁੱਕਾ ਅੱਸੀ ਹਜ਼ਾਰ ਕਰੋੜ ਦੀ ਰਕਮ ਦੱਸੀ ਜਾ ਰਹੀ ਹੈ, ਅੱਸੀ ਹਜ਼ਾਰ ਕਰੋੜ।
ਕੋਈ ਵੀ ਉਜਾੜਾ ਕੋਈ ਉਜਾੜਾ ਕਰਦਾ ਨਹੀਂ, ਇੱਕ ਕਰਨ ਦਾ ਇੱਕ ਸੰਦਾ ਮੈਨੂੰ ਕਿ ਪਈ ਸ਼ੁਰੂਆਤ ਕਰਨੀ
ਅਸੀਂ ਮਿਹਨਤ
ਸਾਹਿਬ ਕੋਈ ਕਰ ਰਿਹਾ ਸਰਕਾਰੀ ਕਿਵੇਂ ਵੇਖਦੇ ਹੋ ਦੀ?
ਇਸ ਭਈਆ ਜਿਸ
ਉਹ ਹੈ ਗੱਲ।
ਤੁਸੀਂ ਪਾਸ ਗਰਾਊਂਡ ਤੇ ਸਭ ਤੋਂ ਵੱਧ ਪਤਾ ਹੈ ਕਿ ਸਰਕਾਰ ਉੱਥੇ ਤੁਹਾਨੂੰ ਦਿਸੀ ਹੈ, ਮਿਲੀ ਹੈ ਸਰਕਾਰ।
ਤੁਸੀਂ ਦੱਸ ਦਿਓ ਨਾ ਥੋੜਾ ਜਿਹਾ।
ਸਿੰਘ ਸਾਹਿਬ, ਡੀਸੀ ਅੰਮ੍ਰਿਤਸਰ ਦੀਆਂ ਕਾਫੀ ਤਾਰੀਫਾਂ ਹੋ ਰਹੀਆਂ, ਪਰ ਪੂਰੇ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਰਾਵੀ ਦੀ ਕੋਈ ਵੀ ਖਲਾਸੀ ਨਹੀਂ ਹੋਈ, ਕਿਸੇ ਤਰ੍ਹਾਂ ਦਾ ਕੋਈ ਨਾਲਾ ਖੁਲਾਸਾ ਨਹੀਂ ਹੋਇਆ।
ਬਹੁਤ ਅੱਛੀ ਗੱਲ।
ਦੇਖੋ, ਜਿਹੜੇ ਜ਼ਿੰਮੇਵਾਰ ਅਧਿਕਾਰੀ ਹੁੰਦੇ ਨਾ, ਪ੍ਰਧਾਨ ਮੰਤਰੀ ਜਾਂ ਜਿਵੇਂ ਮੁੱਖ ਮੰਤਰੀ ਹੋ ਗਏ, ਮੈਂ ਡੀਸੀ ਸਾਹਿਬ ਦੀ ਕੋਈ ਆਲੋਚਨਾ ਨਹੀਂ ਕਰ ਰਿਹਾ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ, ਲੜਕੀ ਹੈ, ਸਾਡੀ ਬੇਟੀ ਹੈ, ਘਰਾਂ 'ਚ ਜਾ ਰਹੀ ਹੈ, ਗੱਟੇ ਚੱਕ ਰਹੀ ਹੈ, ਕਰ ਰਹੀ ਹੈ।
ਸਰਕਾਰਾਂ ਦੇ ਫਰਜ਼ ਪੂਰੇ ਕਰਨੇ ਚਾਹੀਦੇ ਅਫਸਰਾਂ ਨੂੰ। ਉਹਦਾ ਕੰਮ ਹੈ।
ਪਰ ਜਿਹੜੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ ਵੀ ਨਾਲ ਨਾਲ ਜਿਹੜੀ ਡੀਸੀ ਦੀ ਪਦਵੀ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਨਿਭਾਉਣੀ ਚਾਹੀਦੀ ਹੈ। ਹੁਣ ਆਪਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਆਖੀਏ ਜਾਂ ਮੁੱਖ ਮੰਤਰੀ ਨੂੰ ਆਖੀਏ ਗੱਟੇ ਚੱਕੋ ਆ ਕੇ, ਤੇ ਉਹ ਨਹੀਂ ਹੈ, ਉਹ ਤਾਂ ਉੱਥੋਂ ਰਾਸ਼ੀ ਜਾਰੀ ਕਰਨ।
ਰਾਸ਼ਨ ਵੰਡ ਆ ਕੇ
ਪਰ ਕ੍ਰਿਸ਼ਨ ਕੁਮਾਰ ਜੀ ਨੇ ਕਾਫੀ ਸਵਾਲ ਚੁੱਕੇ ਨੇ, ਕਹਿੰਦੇ ਸਾਰਾ ਫੰਡ ਜਿਹੜਾ ਇਹਨਾਂ
ਚਲਿਏ
ਉਹ
ਵੱਲ ਗਿਆ ਹੈ।
ਚਲਿਏ ਵੀਰ ਸਿੰਘ।
ਚਲੋ ਛੱਡੋ ਹੁਣ।